ਇੰਦਰ ਸਰਕਾਰ ਵੱਲੋਂ GST ਦੀਆਂ ਦਰਾਂ ਦੇ ਵਿੱਚ 10% ਦੀ ਕਟੌਤੀ ਕੀਤੀ ਗਈ ਹੈ ਜਿਸ ਦਾ ਸਿੱਧਾ ਅਸਰ ਇਲੈਕਟ੍ਰੋਨਿਕਸ ਦੀਆਂ ਕੁਝ ਆਈਟਮਾਂ ਅਤੇ ਕਾਰਾਂ ਤੇ ਟੂ-ਵਿਲਰਸ ਦੀਆਂ ਕੀਮਤਾਂ ਤੇ ਪਵੇਗਾ ਤੇ ਇਹ ਸਮਾਨ ਕਾਫੀ ਸਸਤਾ ਹੋ ਜਾਵੇਗਾ ਹਾਲਾਂਕਿ GST ਕਟੌਤੀ 22 ਸਤੰਬਰ ਤੋਂ ਲਾਗੂ ਹੋਣ ਜਾ ਰਹੀ ਹੈ ਪਰ ਇਲੈਕਟ੍ਰੋਨਿਕਸ ਦੇ ਸਮਾਨ ਦੀਆਂ ਉਤਪਾਦਕ ਕੰਪਨੀਆਂ ਇਸ ਕਟੌਤੀ ਤੋਂ ਉਤਸ਼ਾਹਿਤ ਹਨ ਅਤੇ ਇਲੈਕਟ੍ਰੋਨਿਕਸ ਆਈਟਮ ਦੇ ਵਪਾਰੀ ਵੀ ਕੰਪਨੀਆਂ ਨੇ ਨਵੀਆਂ ਰੇਟ ਲਿਸਟਾਂ ਜਾਰੀ ਕਰ ਦਿੱਤੀਆਂ ਨੇ ਜਿਨ੍ਹਾਂ ਅਨੁਸਾਰ AC, LED, LCD, ਸਲਾਈਮ ਮਸ਼ੀਨ ਅਤੇ ਹੋਰ ਇਲੈਕਟ੍ਰੋਨਿਕ ਦੀਆਂ ਆਈਟਮਾਂ ਬੇਹੱਦ ਸਸਤੀਆਂ ਹੋ ਜਾਣਗੀਆਂ ਦੱਸਦੀ ਹੈ ਕਿ ਇਸ ਨਾਲ ਮੰਡੀ ਦੇ ਦੌਰ ਤੋਂ ਗੁਲਜ਼ਾਰਹੀ ਇਲੈਕਟ੍ਰੋਨਿਕ ਮਾਰਕੀਟ ਮੁਰਤੋਂ ਗੁਲਜ਼ਾਰ ਹੋਣ ਦੀ ਉਮੀਦ ਹੈ ਤੇ ਦੁਕਾਨਦਾਰਾਂ ਦੇ ਚਿਹਰੇ ਵੀ ਖਿੜੇ ਹੋਏ ਨੇ ਕਿ ਇਸ ਵਾਰ ਦੀਵਾਲੀ ਤੇ ਬਾਜ਼ਾਰਾਂ ਦੇ ਵਿੱਚ ਪੂਰੀਆਂ ਰੌਣਕਾਂ ਵੇਖਣ ਨੂੰ ਮਿਲਣਗੀਆਂ ਸਟਾਰ ਨਿਊਜ਼ ਪੰਜਾਬੀ ਟੀਵੀ ਦੇ ਲਈ ਲਪ੍ਰਿਤ ਸਿੰਘ ਦੀ ਰਿਪੋਰਟ ਸਰ ਕੇਂਦਰ ਸਰਕਾਰ ਨੇ ਜਿਹੜੀ GST 'ਚ ਕਮੀ ਕੀਤੀ ਹੈ 28% ਤੋਂ 18% ਕੀਤੀ ਹੈ ਉਹਦੇ ਲਈ ਮੈਂ ਮੋਦੀ ਸਰਕਾਰ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਉਣ ਵਾਲੀ ਦੀਵਾਲੀ ਵਪਾਰੀ ਵਰਗ ਲਈ ਤੇ ਆਮ ਗ੍ਰਾਹਕ ਲਈ ਬਹੁਤ ਹੀ ਖੁਸ਼ਹਾਲੀ ਭਰੀ ਲੈਂਦੀ ਹੈ ਇਹਦੇ ਨਾਲ ਬਿਜ਼ਨਸ 'ਚ ਬਹੁਤ ਜ਼ਿਆਦਾ ਬੂਸਟ ਮਿਲੇਗਾ ਤੇ ਆਮ ਲੋਕਾਂ ਨੂੰ ਕੋਈ ਵੀ LED ਜਾਂ AC ਖਰੀਦਦਾ ਉਹਨੂੰ ਘੱਟੋ ਘੱਟ 3000 ਰੁਪਏ ਦਾ ਤੇ ਮੈਕਸਿਮ 10 ਤੋਂ 15000 ਰੁਪਏ ਦਾ ਬੈਨੀਫਿਟ ਮਿਲੇਗਾ ਤੇ ਮੈਂ ਸਭ ਲੋਕਾਂ ਨੂੰ ਇਹੀ ਕਹਾਂਗਾ ਕਿ 22 ਤਰੀਕ ਨੂੰ ਨਵਰਾਤਰਿਆਂ ਤੋਂ ਵਕਤ ਤੋਂ ਵਕਤ ਪਰਚੇਸ ਕਰੋ ਜਿਹੜਾ ਸਰਕਾਰ ਨੇ ਜੀਐਸਟੀ ਦਾ ਬੈਨੀਫਿਟ ਦਿੱਤਾ ਵਾ ਪਲੱਸ ਕੰਪਨੀਆਂ ਨੇ ਜਿਹੜਾ ਦੀਵਾਲੀ ਤੇ ਦੁਸ਼ਹਿਰੇ ਤੇ ਨਵੇਂ ਸਾਲ ਨਵਰਾਤਰਿਆਂ ਦੇ ਬੈਨੀਫਿਟ ਦਿੱਤਾ ਵਾ ਉਹ ਪੂਰਾ ਪੂਰਾ ਅਵੇਲ ਕਰੋ ਤੇ ਵਾਦ ਤੋਂ ਵਾਦ ਬੈਨੀਫਿਟ ਉਠਾਓ ਗ੍ਰਾਹਕਾਂ ਤੇ ਕਿੰਨਾ ਪਸੰਦ ਲੱਗੇ ਜਾ ਰਿਹਾ ਕਿੰਨੀ ਤੇ ਸੇਲ ਵਧੀ ਹੈ ਇਸ ਸਸਤੀ ਗ੍ਰਾਹਕਾਂ ਗ੍ਰਾਹਕ ਖੁਸ਼ ਨੇ ਇਹ ਤੇ ਆਮ ਘਰ ਨਹੀਂ ਹੈ ਕਿ ਕਦੀ ਵੀ ਕਿਸੇ ਚੀਜ਼ ਦਾ ਰੇਟ ਘਟੇ ਤੇ ਉਹਦੀ ਸੇਲ ਵਧੀ ਵਧੀ ਹੈ ਤੇ ਰੇਟ ਘਟ ਰਿਹਾ ਵਾ ਤੇ ਸੇਲ ਤੇ ਵਧਨੀ ਵਧਨੀ ਹੈ ਹੁਣ ਹਰ ਕਸਟਮਰ ਇਹ ਹੋਏਗਾ ਵੀ ਜਿਹੜਾ 43 ਵਾਲਾ ਵਾ 50 ਤੇ ਚਲਾ ਜਾਏਗਾ ਜੇ ਐਲ.ਐਲ.ਡੀ ਦੀ ਗੱਲ ਕਰੀਏ ਤੇ 50 ਵਾਲਾ 55 ਤੇ ਚਲਾ ਜਾਏਗਾ ਇੱਕ ਸਾਈਜ਼ ਜਿਹੜਾ ਉਹ ਸਟੱਪ ਅਪ ਕਰ ਲੇਗਾ ਕਿਉਂਕਿ ਪ੍ਰਾਈਸ ਇੰਨੇ ਜ਼ਿਆਦਾ ਘਟ ਗਏ ਨੇ ਕਿ ਕਸਟਮਰ ਨੂੰ ਪੂਰਾ ਬੈਨੀਫਿਟ ਮਿਲਣਾ ਵਾ ਜਿਹੜਾ ਛੋਟੀ ਐਲ.ਐਲ.ਡੀ ਲੈਣ ਆਇਆ ਉਹ ਵੀ ਵੱਡੀ ਲੈ ਕੇ ਜਾਵੇਗਾ ਕਿੰਨੀ ਤੇ ਸੇਲ ਇੰਕਰੀਜ਼ ਹੋਣ ਦੀ ਉਮੀਦ ਹੈ ਸੇਲ 50% ਤੋਂ ਵੱਧ ਪਿਛਲੇ ਸਾਲ ਨਾਲੋਂ ਬੂਸਟ ਕਰੇਗੀ ਐਸਾ ਦਾਅਵਾ ਤੇ ਕੰਪਨੀਆਂ ਦਾ ਵੀ ਇਹੀ ਹੈਗਾ ਉਹ ਆਈਡੀਆ ਤੇ ਤਬ ਤੌਰ ਤੇ ਕੰਪਨੀਆਂ ਤਿਹਾਰਾ ਦੇ ਨਾਮ ਦੇ ਅਸ਼ਾਰੇ ਤੇ ਦੰ 13 ਹੋ ਗਿਆ ਦੀਵਾਲੀ ਤੇ ਕੀ ਸਕੀਮਾਂ ਦੇ ਲਈ ਉਸਕੀਮਾਂ ਬਕਰੀਆ ਰਹਿੰਗੇ ਜੀਐਸਟੀ ਦੀ ਕਟੌਤੀ ਕੋਈ ਨਾ ਉਹ ਦੀਵਾਲੀ ਫੈਸਟੀਵਲ ਦੀ ਜਿਹੜੀਆਂ ਸਕਮਾਂ ਸਕੀਮਾਂ ਨੇ ਉਹ ਹਰ ਸਾਲ ਆਉਂਦੀਆਂ ਨੇ ਉਹ ਐਸ ਇਟ ਇਜ਼ ਰਹਿਣੀਆਂ ਨੇ ਜੀਐਸਟੀ ਦੀ ਜਿਹੜੀ ਆਫਰ ਆ ਉਹ ਐਕਸਟਰਾ ਵਾ 8 ਤੋਂ 10% ਦਾ ਬੈਨੀਫਿਟ ਮਿਲਣਾ ਕਸਟਮਰ ਨੂੰ ਕੋਈ ਵੀ ਉਹ ਪ੍ਰੋਡਕਟ ਖਰੀਦਾ ਚਾਹੇ ਏਸੀ ਆ ਚਾਹੇ ਉਹ LED ਆ ਚਾਹੇ ਉਹ ਡਿਸ਼ ਵਾਸ਼ਰ ਆ ਚਾਹੇ ਉਹ ਸਲਾਈ ਮਸ਼ੀਨ ਹੋ ਕਿਹਾ ਜਾਂਦਾ ਸਰਬੱਤ ਕਿਸਵਾਰ ਦੀਵਾਲੀ ਤੇ ਬਜਾਰਾ ਵਿੱਚ ਖਾਸ ਕਰਕੇ ਇਲੈਕਟ੍ਰੋਨਿਕ ਜਰਤਾਂ ਦੇ ਰੌਣਕਾਂ ਵੇਖਣ ਨੂੰ ਮਿਲਦਾ ਮੈਂ ਪੂਰੀ 100% ਰੌਣਕਾਂ ਪਿਛਲੇ ਸਾਲਾਂ ਨਾਲੋਂ ਡਬਲ ਹੋਣ ਗਈਆਂ ਇਹ ਮੈਨੂੰ ਵੀ ਤੇ ਕੰਪਨੀਆਂ ਨੂੰ ਸਾਰਿਆਂ ਨੂੰ ਇਹ ਪੂਰਾ ਵਿਸ਼ਵਾਸ ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਸ਼ੁਭ ਕਾਮਨਾਵਾਂ ਦਿੰਨਾ ਵਾ ਦੀਵਾਲੀ ਦੀਆਂ ਵੀ ਤੇ ਨਾਲੇ ਜੈਨਾ ਤੁਹਾਨੂੰ ਵੀ ਤੁਸੀਂ ਜਲਦੀ ਤੋਂ ਜਲਦੀ ਆਓ ਤੇ ਵੱਧ ਤੋਂ ਵੱਧ ਬੇਨਫਿਟ ਲਓ ਧੰਨਵਾਦ